Waheguru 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 Waheguru.
Video ਨੂੰ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਕੀਤਾ ਜਾਂਦਾ ਹੈ ਤੁਹਾਡਾ ਇੱਕ ਹੋਰ ਵੀਡੀਓ ਵਿੱਚ। ਤੇ ਅੱਜ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਹਜੂਰ ਸਾਹਿਬ, ਧਰਮਕੋਟ, ਜ਼ਿਲ੍ਹਾ ਮੋਗਾ ਵਿੱਚ। ਤੇ ਉੱਥੋਂ ਦਾ ਇਤਿਹਾਸ ਗੁਰੂ ਨਾਨਕ ਦੇਵ ਜੀ ਨਾਲ ਜੁੜਿਆ ਹੋਇਆ ਹੈ ਤੇ ਸ਼੍ਰੀ ਗੁਰੂ ਅਮਰਦਾਸ ਨਾਲ ਜੁੜਿਆ ਹੋਇਆ ਉੱਥੋਂ ਦਾ ਇਤਿਹਾਸ। ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਕਰਾਉਣੇ ਦਰਸ਼ਨ, ਤੇ ਤੁਸੀਂ ਬਣੇ ਰਹੋ ਜੀ ਇਸ ਵੀਡੀਓ ਦੇ ਨਾਲ। ਤੇ ਆਹ ਹੈ ਜੀ ਮੇਨ ਐਂਟਰੀ ਗੇਟ ਗੁਰਦੁਆਰਾ ਸਾਹਿਬ ਦਾ। ਤੇ ਇੱਥੇ ਬਹੁਤ ਸ਼ਾਂਤੀ ਮਹਿਸੂਸ ਹੁੰਦੀ ਹੈ। ਤੇ ਇਹ ਗੁਰਦੁਆਰਾ ਔਨ ਰੋਡ ਬਣਿਆ ਹੈ, ਪਰ ਇੱਥੇ ਆਵਾਜਾਈ ਘੱਟ ਹੋਣ ਕਰਕੇ ਬਹੁਤ ਸੋਹਣਾ ਮਾਹੌਲ ਹੈ ਗੁਰਦੁਆਰਾ ਸਾਹਿਬ ਦਾ। ਤੇ ਹੁਣ ਆਪਾਂ ਜੋੜੇ ਜਮ੍ਹਾਂ ਕਰਾਉਣੇ ਆ ਜੀ। ਤੇ ਆਹ ਸਾਹਮਣੇ ਦਰਬਾਰ ਸਾਹਿਬ, ਇਸ ਤਰਫ ਜੋੜਾ ਘਰ ਤੇ ਸਾਹਮਣੇ ਸਰਾਵਾਂ ਬਣੀਆਂ ਹੋਈਆਂ ਹਨ। ਤੇ ਹੁਣ ਆਪਾਂ ਦਰਬਾਰ ਸਾਹਿਬ ਵੱਲ ਚੱਲਦੇ ਹਾਂ। ਪਹਿਲਾਂ ਸਰੋਵਰ ਸਾਹਿਬ ਵੱਲ ਚੱਲਦੇ ਹਾਂ, ਪੰਜ ਇਸ਼ਨਾਨਾ ਕਰਦੇ ਹਾਂ ਜੀ, ਤੇ ਫਿਰ ਉਸ ਤੋਂ ਬਾਅਦ ਮੱਥਾ ਟੇਕਾਂਗੇ। ਇਸ ਤਰਫ ਸਰੋਵਰ ਤੇ ਇੱਥੇ ਆਪਾਂ ਕਰਦੇ ਹਾਂ ਪੰਜ ਇਸ਼ਨਾਨਾ। ਇਸ ਗੁਰਦੁਆਰਾ ਸਾਹਿਬ ਨੂੰ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਨੇ ਰੰਗ ਭਾਗ ਲਾਏ ਤੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਹੋਈ ਇਸ ਗੁਰਦੁਆਰਾ ਸਾਹਿਬ ਨੂੰ। ਉਹਨਾਂ ਦੇ ਬਚਨ ਸਨ ਕਿ ਇੱਕ ਦਿਨ ਇਸ ਥਾਂ ਨੂੰ ਬਹੁਤ ਰੰਗ ਭਾਗ ਲੱਗਣਗੇ, ਤੇ ਅੱਜ ਉਸ ਥਾਂ ਤੇ ਬਹੁਤ ਸੋਹਣਾ ਹੈ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ।
Waheguru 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 Waheguru.
ਇਸ ਜਗ੍ਹਾ 'ਤੇ ਐਤਵਾਰ ਤੇ ਮੱਸਿਆ ਵਾਲੇ ਦਿਨ ਸੰਗਤ ਕਾਫੀ ਮਾਤਰਾ ਵਿੱਚ ਆਉਂਦੀ ਹੈ। ਤੇ ਇਸ ਸਥਾਨ 'ਤੇ ਹੀ ਇੱਕ ਸਤੰਬਰ ਨੂੰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਦਿਵਸ ਮਨਾਇਆ ਜਾਂਦਾ ਹੈ, ਤੇ ਇਸ ਸਥਾਨ 'ਤੇ ਗੁਰੂ ਅਮਰਦਾਸ ਜੀ ਦਾ ਕਰਾਮਾਤੀ ਜੋੜਾ ਆਉਂਦਾ ਹੈ ਜੀ। ਤੇ ਬਹੁਤ ਭਾਰੀ ਮਾਤਰਾ ਵਿੱਚ ਸੰਗਤਾਂ ਉਸ ਜੋੜਾ ਸਾਹਿਬ ਦਰਸ਼ਨ ਕਰਨ ਆਉਂਦੀਆਂ ਹਨ। ਤੇ ਮੰਨਿਆ ਜਾਂਦਾ ਹੈ ਕਿ ਉਸ ਜੋੜਾ ਸਾਹਿਬ ਦਰਸ਼ਨ ਕਰਕੇ ਤੇ ਜਿਵੇਂ ਆਪਣੀ ਸਾਰੀਆਂ ਦੁੱਖ ਤਕਲੀਫਾਂ ਦੂਰ ਹੁੰਦੀਆਂ ਹਨ, ਤੇ ਸੰਗਤਾਂ ਉਦੋਂ ਭਾਰੀ ਮਾਤਰਾ ਵਿੱਚ ਇੱਥੇ ਦਰਸ਼ਨ ਕਰਨ ਲਈ ਆਉਂਦੀਆਂ ਹਨ।
ਇਸ ਗੁਰਦੁਆਰਾ ਸਾਹਿਬ ਦਾ ਮਾਹੌਲ ਬਹੁਤ ਹੀ ਵਧੀਆ, ਖੁੱਲ੍ਹਾ ਡੁੱਲ੍ਹਾ ਸਥਾਨ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਅਤੇ ਬਹੁਤ ਹੀ ਇੱਥੇ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਅਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਕਰਦੇ ਹਾਂ ਜੀ। ਅਤੇ ਐਤਵਾਰ ਅਤੇ ਮੱਸਿਆ ਵਾਲੇ ਦਿਨ ਸੰਗਤ ਇੱਥੇ ਕਾਫੀ ਦੇਖਣ ਨੂੰ ਮਿਲਦੀ ਹੁੰਦੀ ਹੈ, ਪਰ ਅਸੀਂ ਆਏ ਹਾਂ ਜੀ ਵਰਕਿੰਗ ਡੇ ਵਿੱਚ। ਸੋ ਵਰਕਿੰਗ ਡੇ ਵਿੱਚ ਆਉਣ ਕਰਕੇ ਇੱਥੇ ਸੰਗਤ ਟਾਵੀਂ ਟਾਵੀਂ ਦੇਖਣ ਨੂੰ ਮਿਲਦੀ ਹੈ। ਬਹੁਤ ਸੋਹਣਾ ਗੁਰਦੁਆਰਾ ਬਣਿਆ, ਬਹੁਤ ਖੁੱਲ੍ਹੀ ਡੁੱਲੀ ਜਗ੍ਹਾ ਵਿੱਚ ਬਣਿਆ ਹੋਇਆ ਹੈ। ਹਾਂਜੀ। ਅਤੇ ਇਸ ਸਥਾਨ ਨਾਲ ਬਾਬਾ ਨਿਧਾਨ ਸਿੰਘ ਜੀ ਦਾ ਇਤਿਹਾਸ ਵੀ ਜੁੜਿਆ ਹੋਇਆ ਹੈ ਜੀ। ਅਤੇ ਆਹ ਸਾਹਮਣੇ ਲੰਗਰ ਹਾਲ ਹੈ ਜੀ। ਅਤੇ ਦਿਨ ਕੋਈ ਹੋਵੇ, ਲੰਗਰ ਇੱਥੇ ਚੱਲਦਾ ਰਹਿੰਦਾ ਹੈ ਜੀ। ਅਤੇ ਹੁਣ ਵੀਡੀਓ ਵਿੱਚ ਆਪਾਂ ਉਹ ਤਰੇਕ ਦਿਖਾਉਣੇ ਆ ਜੀ ਜਿੱਥੇ ਗੁਰੂ ਨਾਨਕ ਦੇਵ ਜੀ ਰੁਕੇ ਸੀ। ਸਾਹਮਣੇ ਹੀ ਵੀਡੀਓ 'ਚ ਤੁਸੀਂ ਉਹ ਤਰੇਕ ਦੇਖ ਸਕਦੇ ਹੋ ਜਿੱਥੇ ਗੁਰੂ ਨਾਨਕ ਦੇਵ ਜੀ ਰੁਕੇ ਸੀਗੇ ਅਤੇ ਉਹਨਾਂ ਨੇ ਰੰਗ ਭਾਗ ਲਾਇਆ ਸੀ ਇਸ ਧਰਤੀ ਨੂੰ। ਇਹ ਹੈ ਜੀ ਗੁਰਦੁਆਰਾ ਲੰਗਰ ਸਾਹਿਬ, ਗੁਰਦੁਆਰਾ ਹਜੂਰ ਸਾਹਿਬ ਧਰਮਕੋਟ, ਜ਼ਿਲ੍ਹਾ ਮੋਗਾ ਵਿੱਚ ਪੈਂਦਾ ਹੈ ਜੀ। ਢੋਲਿਆ ਰੋਡ 'ਤੇ ਔਨ ਰੋਡ ਹੀ ਗੁਰਦੁਆਰਾ ਪੈ ਜਾਂਦਾ ਹੈ ਜੀ। ਬਹੁਤ ਸੋਹਣਾ ਸ਼ਾਨਦਾਰ ਗੁਰਦੁਆਰਾ ਬਣਿਆ ਹੈ ਜੀ ਇਹ। ਅਤੇ ਅਤੇ ਅੱਗੇ ਆਪਾਂ ਹੋਰ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਨਵੇਂ ਗੁਰਦੁਆਰਾ ਸਾਹਿਬ ਵਿੱਚ। ਅਤੇ ਤੁਸੀਂ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਅਤੇ ਟਿਲ then bye bye, ਰੱਬ ਰਾਖਾ।
ਵਾਹਿਗੁਰੂ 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 ਵਾਹਿਗੁਰੂ।